ਪਿੰਡ ਬਾਸਰਕੇ ਵਿਖੇ ਸ਼ਾਮਲਾਟ ਜਗ੍ਹਾ ਵਿੱਚ ਜਨਤਾ ਨੇ ਨਜਾਇਜ਼ ਕਬਜ਼ੇ ਕਰਕੇ ਰੂੜੀਆਂ ਲਗਾ ਕੇ ਲਾਗਲੇ ਘਰਾਂ ਦਾ ਕੀਤਾ ਜੀਣਾ ਮੁਸ਼ਕਲ। ਅੱਤ ਦੀ ਗੰਦਗੀ ਦੇ ਰਹੀ ਹੈ ਭਿਆਨਕ ਬਿਮਾਰੀਆਂ ਨੂੰ ਸੱਦਾ। ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਨ ਬੱਚੇ। ਲਾਗਲੇ ਘਰਾਂ ਦਾ ਕਹਿਣਾ ਹੈ ਕਿ ਇਹ ਨਜਾਇਜ਼ ਕਬਜ਼ੇ ਹਟਾ ਕੇ ਇੱਥੇ ਬਣਾਈ ਜਾਵੇ ਵਧੀਆ ਇੱਕ ਪਾਰਕ, ਤਾਂ ਜੋ ਅਸੀਂ ਕੋਈ ਖੁਸ਼ੀ ਗਮੀ ਦਾ ਸਗ- ਸਮਾਗਮ ਕਰ ਸਕੀਏ। ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤੀ ਅਪੀਲ। ਆਓ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ। ਹੋਰ ਵੀ ਜੀ, ਕੀ ਨਾਂ ਤੁਹਾਡਾ?
ਸਰ ਅੰਗਰੇਜ਼ ਸਿੰਘ ਸਰ।
ਇਹ ਕੀ ਮੁਸ਼ਕਲ ਆ ਰਹੀ ਹੈ ਇਹ ਗੰਦੇ ਪਾਣੀ ਦੀ, ਆ ਰੂੜੀਆਂ ਦੀ, ਆ ਜਿਹੜੀਆਂ ਪਾਥੀਆਂ ਪੱਥੀਆਂ ਤੇ ਇਹ ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ?
ਸਰ ਬਹੁਤ ਜ਼ਿਆਦੀ ਸਰ, ਸਾਡੇ ਨਿੱਕੇ ਨਿੱਕੇ ਬੱਚੇ ਸਰ ਬਿਮਾਰ ਹੋ ਜਾਂਦੇ ਆ ਸਾਰੇ ਇੱਥੋਂ ਹੀ ਮਤਲਬ ਮਤਲਬ ਬਿਮਾਰ ਹੋ ਜਾਂਦੇ, ਬੁਖਾਰ ਚੜ ਜਾਂਦਾ, ਡੇਂਗੂ ਸਰ। ਇਸ ਤਰ੍ਹਾਂ ਮੱਛਰ ਵੇਖੋ, ਸਾਰੇ ਗੰਦਗੀ ਸਾਡੇ ਘਰਾਂ ਦੇ ਗੋਲ ਘਤੇਰੇ ਆ ਸਰ ਜੀ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਸਾਹਿਬ, ਧੁੰਨ ਸਾਹਿਬ ਅੱਗੇ, ਇਹ ਪਾਰਕ ਬਣਨੀ ਚਾਹੀਦੀ ਹੈ ਸੋਹਣੀ ਜੀ ਇੱਕ, ਸਾਡੇ ਜੋ ਜਵਾਕ ਹੈ ਇੱਥੇ ਖੇਡਣ, ਮਤਲਬ ਕੋਈ ਗਮੀ ਖੁਸ਼ੀ ਦੇ ਵੇਲੇ ਮਤਲਬ ਇੱਥੇ ਪ੍ਰੋਗਰਾਮ ਹੋਵੇ, ਅਸੀਂ ਮੰਜੇ ਡਾਹ ਸਕੀਏ ਜਾਂ ਕੁਰਸੀਆਂ ਡਾਹ ਕੇ ਕੋਈ ਪ੍ਰੋਗਰਾਮ ਕਰ ਸਕਦੇ ਹਾਂ। ਸਾਡੇ ਤਾਂ ਸਾਰੇ ਜੀ ਮਤਲਬ ਇੱਕ ਡਿੱਗਦਾ ਦੂਜਾ ਉੱਠ ਪੈਂਦਾ ਜੀ। ਸਾਡੀ ਤਾਂ ਬੇਨਤੀ ਆ ਧੁੰਨ ਸਾਹਿਬ ਅੱਗੇ ਤੇ ਮਾਨ ਸਾਹਿਬ ਅੱਗੇ ਕਿ ਇਹ ਮਤਲਬ ਸਾਡਾ ਮਸਲਾ ਹੱਲ ਕੀਤਾ ਜਾਵੇ ਗਰੀਬਾਂ ਦਾ। ਸਾਡੀ ਬੇਨਤੀ ਆ ਜੀ, ਇਹ ਹੱਥ ਜੋੜ ਕੇ ਜੀ ਬੇਨਤੀ ਆ
ਆ ਵੇਖੋ ਜੀ, ਆ ਸਾਹਮਣੇ ਵੀਰਾਂ ਦਾ ਘਰ ਆ ਤੇ ਇਹਨਾਂ ਨੂੰ ਬੜਾ ਹੀ ਨਾ ਕਿ ਇੱਥੇ ਕੋਈ ਭੈਣ ਭਰਾ ਵੀ ਇਹਨਾਂ ਦੇ ਕੋਈ ਆਂਦੇ ਕਿ ਆ ਜਾਂਦਾ ਤੇ ਸਾਨੂੰ ਬੜਾ ਹੀ
ਕਿ ਕੂੜਾ ਬਹੁਤ ਜ਼ਿਆਦਾ ਇੱਥੇ, ਰੂੜੀਆਂ ਚੁੱਕੀਆਂ ਜਾਣ, ਲਾਗੇ ਚੌਂਕੇ ਸਾਡੇ ਤੇ ਮੱਛਰ ਆ, ਰੋਟੀ ਪਾਣੀ ਵੀ ਖਾਣ ਦਾ ਕੋਈ ਹੱਜ ਨਹੀਂ ਸਾਡਾ।
ਹਾਂ ਹਾਂ ਆ ਵੇਖੋ ਜੀ, ਹਰ ਬੀਬੀ ਦਾ ਕਹਿਣਾ ਹੈ ਕਿ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਸ਼ਾਮ ਦੇ ਟਾਈਮ ਆਂਦੇ ਕਿ ਸਾਡੇ ਤੋਂ ਸੁੱਤਾ ਨਹੀਂ ਜਾਂਦਾ, ਇੰਨਾ ਮੱਛਰ ਆ ਨਾ ਕਿ ਕਿ ਅਸੀਂ ਤਾਂ ਜਵਾਕ ਬੁਰੇ ਹਾਲ ਹੈ। ਬੀਬੀ ਜੀ, ਇਹ ਤੁਹਾਨੂੰ ਵੀ ਬ- ਲਾਗੇ ਘਰ ਤੁਹਾਡਾ?
ਸਰ ਜੀ, ਸਾਡਾ ਵੀ ਲਾਗੇ ਘਰ ਆ, ਗੰਦ ਬੜਾ, ਸਾਨੂੰ ਗੰਦ ਗੰਦਗੀ ਚੁਕਾ ਦਿਓ, ਇੰਨੀ ਬੜੀ ਮਿਹਰਬਾਨੀ।
ਵੇਖੋ ਜੀ, ਹਰ ਬੀਬੀ ਦਾ ਕਹਿਣਾ ਹੈ ਕਿ ਇਹ ਨਾ ਇੱਥੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਬੀਬੀ ਨਾਲ ਵੀ ਗੱਲ ਕਰਾਂਗੇ। ਇਹ ਭੈਣ ਜੀ, ਤੁਹਾਡਾ ਘਰ ਕਿੱਥੇ ਆ?
ਸਾਡਾ ਵਾ ਘਰ ਇਹੀ ਆ ਵੀਰ ਜੀ।
ਤੇ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ
ਬਹੁਤ ਜ਼ਿਆਦਾ ਜੇ ਡੱਕਿਆ ਵਾ ਤੇ ਅਗਲੇ ਦਰਖਾਸਤ ਦੇ ਆਏ ਆ।
ਤੁਹਾਡਾ ਵੀ ਲਾਗੇ ਹੀ ਹੈ ਘਰ
ਸਾਡਾ ਵੀ ਲਾਗੇ ਹੀ ਆਵੇ।
ਇਹ- ਇਹ ਬੜੀ ਮੁਸ਼ਕਲ ਆਉਂਦੀ ਹੋਣੀ ਆ ਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮੁਸ਼ਕ ਆਉਂਦਾ ਹੈ।
ਤੇ ਇਹ ਤੁਹਾਨੂੰ ਇੱਥੇ ਸੋਹਣੀ ਪਾਰਕ ਬਣ ਜੇ ਤਾਂ ਵਧੀਆ।
ਡੱਕਿਆ ਸੀ ਇੱਕ ਬੀਬੀ ਨੂੰ ਸਰ ਕਿ ਮਤਲਬ ਸਾਡੇ ਬੂਹੇ ਅੱਗੇ ਨਾ ਮਤਲਬ ਸਾਡੇ ਛੋਟੇ ਛੋਟੇ ਬੱਚੇ ਆ, ਮੱਛਰ ਲੜਦਾ, ਮਤਲਬ ਡੇਂਗੂ ਇਦਾਂ ਬੁਖਾਰ ਹੋ ਗਿਆ ਮੇਰੇ ਬੱਚੇ ਨੂੰ।
ਹਾਂਜੀ। ਅੱਛਾ।
ਤੇ ਅਸੀਂ ਬੇਨਤੀ ਕੀਤੀ ਸੀ ਤੇ ਉਹਨੇ ਉਲਟਾ ਸਾਡੇ ਛਾਪਿਆਂ ਤੇ ਹੀ ਸੁੱਟੇ ਕਿ ਚੱਲ ਨਾ ਆ ਗੰਦਗੀ ਨਾ ਹੋਵੇ, ਤੇ ਉਹਨੇ ਅੱਗ ਲਾਤੀ ਸਰ।
ਹਾਂ।
ਤੇ ਉਲਟਾ ਸਾਡੇ ਤੇ ਤਰਨ ਤਾਰਨ ਜਾ ਕੇ ਜੀ ਦਰਖਾਸਤ ਦੇ ਆਈ ਆ ਜੀ।
ਅੱਛਾ।
ਤੇ ਮਤਲਬ ਸਾਡੇ ਨਾਲ ਵਧੀਕੀ ਕਰਦੀ ਰਹੀ ਆ, ਉਹਦਾ ਮੁੰਡਾ ਵੀ ਕਹਿੰਦੇ ਕਿ ਦੂਜਾ ਅਸੀਂ ਇੱਥੇ ਰੱਖਾਂਗੇ।
ਹੂੰ ਅੱਛਾ।
ਮਤਲਬ ਜੇ ਤੁਸੀਂ ਉਨੀ ਕੀ ਕਰੋਗੇ ਤਾਂ ਅਸੀਂ ਕਹਿੰਦਾ ਵੀ ਗੋਲੀ ਵੀ ਤੁਹਾਡੇ ਮਾਰ ਸਕਦੇ ਆ ਜੀ।
ਹੂੰ।
ਮਤਲਬ ਜੋ ਉਹ ਇੱਕ ਔਵੜੇ ਦਾ ਮੁੰਡਾ ਜੀ, ਉਹ ਭੱਜ ਆਇਆ ਅੱਗੇ ਉੱਨੀਆਂ ਪਿਸਤੌਲਾਂ ਦੇ ਵਿੱਚ ਮਤਲਬ ਉਹਦਾ ਨਾਂ ਆਉਂਦਾ ਸੀ, ਉਹ ਭੱਜ ਆਇਆ ਸੀ ਤੇ ਉਹ ਜਨਾਨੀ ਕਹਿੰਦੀ ਜੇ ਮੈਂ ਉਹਨੂੰ ਦੱਸਤਾ ਤੇ ਮੈਂ ਗੋਲੀ ਵੀ ਮਰਵਾ ਸਕਦੀ ਹਾਂ।
ਅੱਛਾ ਧਮਕੀਆਂ ਦੇ ਰਹੇ ਵੇਖੋ ਜੀ ਜਿਨ੍ਹਾਂ ਨੂੰ ਇਹ ਗਾੜੀਆਂ ਡੱਕ ਰਹੇ ਉਹ ਧਮਕੀਆਂ ਵੀ ਦੇ ਰਹੇ ਆ ਕਿ ਭਾਈ ਤੁਹਾਨੂੰ ਜੇ ਤੁਸੀਂ ਸਾਨੂੰ ਡੱਕਿਆ ਤਾਂ ਅਸੀਂ ਤੁਹਾਡੇ ਨਾਲ ਕਰਾਂਗੇ ਗੱਲ ਤੇ ਹੁਣ ਤੁਸੀਂ ਮੰਗ ਕੀ ਕਰਦੇ ਜੋ?
ਹਾਂਜੀ, ਧਮਕੀਆਂ ਦੇ ਰਹੇ ਆ ਜੀ ਸਾਨੂੰ। ਹਾਂਜੀ। ਹਾਂਜੀ ਜੀ, ਹਾਂਜੀ, ਬਹੁਤ ਜ਼ਿਆਦਾ ਮਤਲਬ ਡਰਾ ਰਹੇ ਜੀ ਅਸੀਂ ਤਾਂ ਹੱਥ ਜੋੜ ਕੇ ਜੀ ਇਹੀ ਮੰਗ ਕਰਦੇ ਪਏ ਆ ਜੀ, ਇਹ ਗੰਦ ਚੁੱਕਿਆ
ਵੀ ਗੰਦ ਚੁੱਕਿਆ ਜਾਵੇ ਸਾਰਾ।
ਗੰਦ ਚੁੱਕਿਆ ਜਾਵੇ ਤੇ ਪਾਰਕ ਬਣ ਜੇ।
ਜਾਵੇ ਜੀ। ਗਰੀਬ ਬੰਦੇ ਅਸੀਂ ਜੀ, ਅਸੀਂ ਤਾਂ ਕਿਤੇ ਆ ਜਾ ਨਹੀਂ ਸਕਦੇ ਜੀ। ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਆ ਜੀ, ਇਹ ਗੰਦ ਜਿਹੜਾ ਏ ਧੁੰਨ ਸਾਹਿਬ ਅੱਗੇ ਬੇਨਤੀ ਕਰਦੇ, ਸਰਵਣ ਸਿੰਘ ਅੱਗੇ, ਭਗਵੰਤ ਮਾਨ ਜੀ ਅੱਗੇ ਕਰਦੇ ਆ ਜੀ, ਇਹ ਗੰਦ ਚੁੱਕਿਆ ਜਾਵੇ ਤੇ ਸੋਹਣੀ ਬੜੀ
ਤੇ ਪਾਰਕ ਬਣ ਜੇ।
ਪਾਰਕ ਬਣ ਬਾਕੀ ਪੰਚਾਇਤ ਵੀ ਨਹੀਂ ਕੋਈ ਇੱਥੇ ਆ ਕੇ ਗੱਲ
ਪਾਰਕ ਬਣ ਜੇ, ਸਾਡੇ ਬੱਚੇ ਖੇਡਣ। ਚਲੋ ਸਾਡੇ ਬੰਦੇ ਇੱਥੇ ਬਹਿਣ ਕੋਲ ਨਾ ਪੰਚਾਇਤ ਦੀ ਕੋਈ ਸੁਣਦਾ ਜੀ।
ਨਾ ਪੰਚਾਇਤ ਹੀ ਕੋਈ ਸੁਣਦੀ ਗੱਲ ਵੀ।
ਉਹਦੇ ਅੱਗੇ ਗੱਲ ਕਰਨ ਦਾ
ਪੰਚਾਇਤ ਜੇ ਕੋਈ ਕਹਿੰਦੇ ਆ ਤੇ ਪੰਚਾਇਤ ਨੂੰ ਅੱਗੇ ਉਹ ਉਲਟਾ ਮਾੜਾ ਚੰਗਾ ਬੋਲਦੇ ਆ ਜੀ। ਸਾਡਾ ਇੱਥੇ ਮਤਲਬ ਹਰਬੀਰ ਮਤਲਬ ਕਾਕਾ ਸਿੰਘ ਸਰਪੰਚ ਸੀ, ਉਹ ਆਇਆ ਸੀ, ਸੋਹਣਾ ਬੜਾ ਸ਼ੈੱਡ ਬਣਾਉਣ ਲੱਗਾ ਸੀ ਇੱਥੇ ਤੇ ਕਹਿੰਦਾ ਕਿ ਤੁਹਾਨੂੰ ਮੈਂ ਟੋਆ ਉੱਥੇ ਬਣਾ ਦਿੰਦਾ, ਮਤਲਬ ਚੱਲ ਰੂੜੀ ਸੁੱਟੀ ਜਾਊਗੀ।
ਹੂੰ ਹੂੰ
ਤੇ ਇੱਥੇ ਮਤਲਬ ਜਨਤਾ ਨੇ ਉਹਨੂੰ ਬੰਨ ਨਹੀਂ ਦਿੱਤਾ ਜੀ।
ਹੂੰ
ਜਨਤਾ ਨੇ ਉਹਨੂੰ ਵੀ ਮਤਲਬ ਅੱਗੇ ਉਹ ਮਾੜਾ ਚੰਗਾ ਸ਼ਬਦ ਬੋਲੇ ਆ ਕਨਾਲਾ ਵੀ ਅਸੀਂ ਇੱਥੇ ਪਾਥੀਆਂ ਪੱਥਣੀਆਂ ਹੀ ਪੱਥਣੀਆਂ।
ਹੂੰ
ਉਹ ਸ਼ੈੱਡ ਇੱਥੇ ਚਾਹੁੰਦਾ ਸੀ, ਪਰ ਖੀਰੀ ਮਤਲਬ ਉੱਥੇ ਰਾਹ ਦੇ ਵਿੱਚ ਸ਼ੈੱਡ ਬਣਵਾਤਾ ਜੀ ਮਤਲਬ ਜਨਤਾ ਨੇ।
ਹੂੰ।
ਉਹਦੀ ਮੋਹਤਬਰ ਸਰਪੰਚ ਦੀ ਵੀ ਨਹੀਂ ਚੱਲਣ ਦਿੱਤੀ ਮਤਲਬ ਜਨਾਨੀਆਂ ਨੇ ਜੀ।
ਅੱਗੇ ਬਹੁਤ ਰੋੜਤਾ।
ਇੰਨਾ ਮਤਲਬ ਜਨਾਨੀਆਂ ਦਾ ਜ਼ੋਰ ਆ ਸਾਡੇ ਪਿੰਡ ਦੇ ਵਿੱਚ ਜੀ।
ਆ ਠੀਕ ਠੀਕ।
ਬਾਕੀ ਨਾ ਕਿਸੇ ਦੀ ਪੱਥਣ ਲੱਗੇ ਤੇ ਨਾ ਕੋਈ
ਇਹ ਤੁਹਾਡਾ ਲਾਗੇ ਘਰ ਹੈ ਤੇ ਇਹ ਤੁਹਾਨੂੰ ਵੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ
ਹਾਂਜੀ ਹਾਂਜੀ ਲਾਗੇ ਹੀ ਆ। ਹਾਂਜੀ ਸਾਨੂੰ ਵੀ ਮੁਸ਼ਕਲ ਆ। ਮੈਂ ਕਹਿੰਨੀ ਕਿ ਇਹ ਰੂੜੀ ਜਿਹੜੀ ਚੁੱਕ ਕੇ ਰਾਹ ਜਿਹੜਾ ਖੁੱਲਾ ਹੋਣਾ ਚਾਹੀਦਾ ਨਾ ਕਿਸੇ ਦੀ ਰਾਹ 'ਚ ਪਾਥੀਆਂ ਲੱਗਣੀਆਂ ਚਾਹੀਦਾ ਨਾ ਗੋਹਾ ਸੁੱਟਣਾ ਚਾਹੀਦਾ ਤੇ ਸਾਡਾ ਸਾਫ਼ ਹੀ ਜਗ੍ਹਾ ਹੋਣੀ ਚਾਹੀਦੀ ਪਾਰਕ ਬਣੇ ਵਧੀਆ ਤੇ ਸਾਰਾ ਕੁਝ ਹੀ ਬਹਿਣ ਖਲੋਣ ਵਾਸਤੇ ਸਭ ਦਾ ਵਧੀਆ ਜੁਗਾੜ ਬਣ ਜੇ ਵੀ।
ਵਿੱਚ ਲੋਕ ਟਾਇਲ ਲੱਗੀ ਹੋਵੇ।
ਜੀ ਮਾਨ ਸਾਹਿਬ ਹੁਣੀ ਕਰ ਸਕਦੇ, ਭਗਵੰਤ ਮਾਨ ਹੁਣੀ ਜੀ, ਕਿਉਂਕਿ ਸਰਪੰਚਾਂ ਤੋਂ ਤਾਂ ਹੋਇਆ ਨਹੀਂ ਜੀ ਕੁਝ ਵੀ ਮਸਲਾ ਲੇਖਦਾ।
ਇਹ ਚਲੋ ਭਾਈ ਬੇਨਤੀ ਹੈ ਸਾਰਿਆਂ ਨੂੰ ਵੀ ਮਤਲਬ ਸਾਰੇ ਜਿਹੜੇ ਮਤਲਬ ਪਾਥੀਆਂ ਜਿਹੜੇ ਨਾ ਪੱਥਣ।
ਆ ਠੀਕ
ਸਾਰਿਆਂ ਨੂੰ ਬੇਨਤੀ ਆ।
ਇਹ ਪਿੰਡ ਵਾਸੀਆਂ ਦੀ ਮੰਗ ਆ ਕਿ ਇੱਥੇ ਇੱਕ ਪਾਰਕ ਬਣ ਜੇ ਤੇ ਇੱਥੇ ਸੋਹਣੀਆਂ ਕੁਰਸੀਆਂ ਲੱਗ ਜਾਣ ਬਹਿਣ ਉੱਠਣ ਵਾਸਤੇ ਇੱਕ ਵਧੀਆ ਨਾਗੀ ਸੁੰਦਰ ਜਗ੍ਹਾ ਬਣ ਜੇ ਤੇ ਐਮਐਲਏ ਸਾਹਿਬ ਨੂੰ ਅਪੀਲ ਹੈ ਕਿ ਇੱਥੇ ਵਧੀਆ ਅ, ਰੂੜੀਆਂ ਚਕਾ ਕੇ ਤੇ ਆ ਪਾਥੀਆਂ ਚਕਾ ਕੇ ਇੱਥੇ ਸੋਹਣੀ ਪਾਰਕ ਬਣਾਈ ਜਾਵੇ। ਧੰਨਵਾਦ।
ਹਾਂਜੀ ਸਰ।